ਕਿਵੇਂ ਲੜੀ ਜਾਂਦੇ, ਇੱਕ ਸਿੱਧੂ ਇੱਕ ਏਕਮ, ਦੇਖੋ। Hello guys, welcome to my new vlog. ਤੇ ਅੱਜ ਹੈਗੀ ਸਾਨੂੰ ਹੌਲੀਡੇ, ਸਾਨੂੰ ਸਾਰੇ ਬੱਚਿਆਂ ਨੂੰ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਵਲੌਗ ਨੂੰ। ਸਿੱਧੂ ਹੋਰੇ ਤਾਂ ਲੱਗੇ ਨੇ ਬਾਹਰ ਖੇਡਣ, ਦੇਖੋ ਖੇਡੀ ਜਾਂਦੇ ਨੇਗੇ। ਅੱਜ ਸਵੇਰੇ ਤਿਆਰ ਹੋ ਗਏ ਨੇ, ਦੇਖੋ ਆਪਣਾ ਸੂਟ ਪਾ ਕੇ।
ਮੈਂ ਰੋਜ਼ ਸਵੇਰੇ ਹੀ ਤਿਆਰ ਹੋ ਜਾਂਦੀ ਕੰਮ ਕੁੰਮ ਨਿਬੇੜ ਕੇ, ਅੱਜ ਹੀ ਨਹੀਂ ਹੈ।
ਦੇਖੋ ਦਾਦੀ ਤੇ ਮੰਮਾ ਨੇ ਜਿਹੜੀ ਹੈਗੀ ਕੋਟੀ ਸਵੈਟਰ ਕੀ ਹੈ, ਇਹ ਇੱਕੋ ਜਿਹੀ ਪਾਈ ਹੋਈ ਹੈ ਲੱਗਦੀ, ਦੇਖੋ।
ਜੈਕਟ ਹੈ ਦਾਦੀ ਦੀ, ਮੇਰੀ ਕੋਟੀ ਹੈ।
ਹਾਂ ਹਾਂ, ਜੋ ਵੀ। ਚਾਚੀ ਵੀ ਹੋ ਰਹੇ ਨੇ ਤਿਆਰ। ਅੱਜ ਕਿਤੇ ਜਾਣਾ ਆਪਾਂ?
ਦਵਾਈ ਲੈਣ।
ਅੱਛਾ।
ਲਾਲ ਹੋਈ ਪਈ ਹੈ। ਮੈਂ ਕਿਹਾ ਫਿਰ ਚਾਚੂ ਆਣਗੇ ਅੱਜ, ਦੇਖਦੀ ਹਾਂ, ਫਿਰ ਮੈਂ ਦਵਾਈ ਲੈਣ ਜਾਊਂਗੀ।
ਅੱਛਾ, ਅੱਜ ਮੈਂ ਕਿਹਾ ਸਾਰੇ ਹੀ ਤਿਆਰ ਹੋਏ ਪਏ ਜਿਵੇਂ ਕਿਤੇ ਜਾਣਾ ਹੁੰਦਾ ਉਧਰ।
ਛੁੱਟੀ ਵੀ ਹੈ ਨਾ ਫਿਰ। ਕਿਤੇ ਪ੍ਰੋਗਰਾਮ ਬਣ ਗਿਆ ਤਾਂ ਫਿਰ ਚਲੇ ਵੀ ਜਾਵਾਂਗੇ।
ਗਾਇਸ, ਕੱਲ ਜਿਵੇਂ ਰਾਤ ਦਾਦੀ ਸਾਗ ਕੱਟ ਰਹੇ ਸੀ ਤੇ ਅੱਜ ਦਾਦੀ ਨੇ ਚੜਾਤਾ ਹੈਗਾ ਇਹਦੇ ਉੱਤੇ ਚੁੱਲ੍ਹੇ ਤੇ। ਤਾਂ ਅੱਜ ਚੁੱਲ੍ਹੇ ਦਾ ਸਾਗ ਖਾਵਾਂਗੇ। ਵੈਸੇ ਦਾਦੀ ਗੈਸ ਤੇ ਬਣਾਉਂਦੇ ਨੇ, ਅੱਜ ਚੁੱਲ੍ਹੇ ਤੇ। ਗਾਇਸ, ਦਾਦੀ ਨੇ ਤਾਂ ਸਾਗ ਕੱਟ ਕੇ ਜਿਹੜਾ ਹੈਗਾ ਬਣਾ ਲਿਆ ਸੀ ਤੇ ਹੁਣ ਹੋ ਗਈ ਸੀਗੀ ਦੁਪਹਿਰ, ਤਾਂ ਸਿੱਧੂ ਨੂੰ ਮੈਂ ਸਵਾਤਾ ਸੀਗਾ ਤੇ ਨਾਲ ਹੀ ਮੰਮਾ ਨੇ। ਤੇ ਹੁਣ ਅਸੀਂ ਕੱਲ੍ਹ ਨੂੰ ਜਾਣਾ ਹੈਗਾ ਗੋਬਿੰਦਗੜ੍ਹ, ਕਿਉਂਕਿ ਉੱਥੇ ਹੈਗੇ ਦਾਦੀ ਤੇ ਦਾਦੂ ਦੇ ਭੂਆ ਜੀ, ਤਾਂ ਅਸੀਂ ਉੱਥੇ ਜਾਵਾਂਗੇ, ਨਾਲੇ ਮੈਂ ਵੀ ਜਾਊਂਗੀ ਨਾਲ ਤੇ ਤੁਹਾਨੂੰ ਵਲੌਗ ਵੀ ਬਣਾਵਾਂਗੇ, ਉਹ 'ਚ ਵੀ ਦਿਖਾਵਾਂਗੇ। ਤੇ ਫਿਲਹਾਲ ਦਾਦੀ ਨੇ ਮੈਨੂੰ ਕਿਹਾ ਆਪਣੇ ਬੂਟ ਸਾਫ਼ ਕਰਨ ਲਈ, ਤਾਂ ਮੈਂ ਉਹ ਕਰਦੀ ਹਾਂ। ਮੈਨੂੰ ਮੇਰੇ ਬੂਟ ਹੀ ਨਹੀਂ ਮਿਲ ਰਹੇ, ਪਤਾ ਨਹੀਂ ਕਿੱਥੇ, ਨਾ ਉਰੇ ਪਏ ਆ ਨਾ ਉਰੇ ਪਏ ਆ, ਪਤਾ ਹੀ ਨਹੀਂ ਕਿੱਥੇ। ਹੁਣ ਮੈਂ ਜਾ ਕੇ ਦੇਖ ਕੇ ਆਉਂਦੀ ਹਾਂ ਬਾਰੀ ਬਾਰੀ। ਮੈਂ ਸਾਰੇ ਕਿਤੇ ਦੇਖ ਲਿਆ, ਬੂਟ ਹੀ ਨਹੀਂ ਮਿਲ ਰਹੇ। ਇਸ ਬੂਟ ਤਾਂ ਮਿਲ ਗਏ ਨੇ, ਦੇਖੋ ਕਿੰਨੀ ਗੰਦੀ ਹਾਲਤ 'ਚ ਪਏ ਨੇਗੇ। ਇਸ ਬੂਟ ਤਾਂ ਜਿਹੜੇ ਹੈਗੇ ਉਹ ਮੰਮਾ ਕਹਿੰਦੇ ਮੈਂ ਕਰ ਦਿੰਦੀ ਹਾਂ, ਓਨੇ ਤੂੰ ਜਾ ਕੇ ਕੱਪੜੇ ਕੱਢ ਲੈ, ਕਿਉਂਕਿ ਮੈਂ ਟਾਈਮ ਬਹੁਤ ਲਾ ਦਿੰਦੀ ਹਾਂ। ਤਾਂ ਇਸ ਲਈ ਮੈਂ ਜਿਹੜੇ ਹੈਗੇ ਆਪਣੇ ਆ ਕੱਪੜੇ ਕੱਢ ਲਏ ਨੇ। ਤਾਂ ਹੁਣ ਮੈਂ ਇਹਨਾਂ ਨੂੰ ਤੈਅ ਲਾ ਕੇ ਰੱਖਦੀ ਹਾਂ, ਕਿਉਂਕਿ ਸਵੇਰੇ ਪਾ ਕੇ ਜਾਣੇ ਨੇ। ਕੱਪੜੇ ਤਾਂ ਤੈਅ ਲਾ ਕੇ ਰੱਖ ਦਿੱਤੇ ਨੇ। ਗਾਇਸ, ਬੂਟ ਤਾਂ ਬਿਲਕੁਲ ਸਾਫ਼ ਕਰਤੇ ਨੇ ਮੰਮਾ ਹੋਰਿਆਂ ਨੇ। ਦਾਦੀ ਵੀ ਆਪਣੇ ਜਿਹੜੇ ਹੈਗੇ ਕੱਪੜੇ ਕੱਢ ਲਏ। ਇੰਨੇ ਸੂਟ, ਆਪਾਂ ਤਾਂ ਇੱਕ ਦਿਨ ਵਾਸਤੇ ਜਾਣਾ ਹੈ।
ਨਹੀਂ ਅਨਮੋਲ, ਮੈਂ ਐਂ ਕਹਿੰਦੀ ਇਹਦੇ ਨਾਲ ਆਹ ਚੁੰਨੀ ਚੱਲੂਗੀ ਪੁੱਤ, ਆਹ ਚੱਲੂਗੀ।
ਆਹ ਵਾਲੇ ਸੂਟ ਨਾਲ ਕਿਹੜੀ ਚੁੰਨੀ ਚੱਲੂਗੀ?
ਹਾਂ, ਆਹਾ ਤੇ ਆਹ ਡਬਲ ਸ਼ੇਡ, ਸਾਰੇ ਰੰਗ ਨੇ ਇਹਦੇ ਚ।
ਆਹ ਵਾਲੀ ਨਹੀਂ।
ਨਹੀਂ, ਇਹ ਲੈਣਾ? ਠੀਕ ਹੈ।
ਆਹ ਵਧੀਆ ਲੱਗੂ ਨਾ, ਆਹ ਰੰਗ ਉਹ ਵੀ ਹੈਗਾ ਇਹਦੇ ਚ ਐਵੇਂ ਜੇ।
ਹਾਂ, ਜਾਕਟ ਪਾਵਾਂ ਕਿ ਕੋਟੀ ਲੈ ਕੇ ਜਾਵਾਂ?
ਲੌਂਗ ਵਾਲੀ ਕੋਟੀ ਹੈਗੀ ਹੈ?
ਆਹ ਲੌਂਗ ਵਾਲੀ।
ਆਹੀ ਲੈ ਲੈ ਫਿਰ।
ਆਹੀ ਲੈ ਲਊਂਗੀ।
ਹਾਂ, ਆਹੀ ਲੈ ਲਓ, ਆਹੀ ਲੈ ਲਓ। ਹਾਂ ਹਾਂ।
ਹੁਣ ਗਰਮੀ ਜੀ ਹੋ ਗਈ ਨਾ ਥੋੜੀ ਜੀ, ਫਿਰ ਉਹ ਚ ਗਰਮੀ ਆਉਣ ਲੱਗ। ਆਹ ਪਾ ਲੂੰਗੀ, ਹੈ ਨਾ?
ਹਾਂ, ਆਹ ਪਾ ਲਿਓ, ਠੀਕ।
ਜਾਕਟ ਦੀ ਲੋੜ ਹੈ ਕਿ ਨਹੀਂ?
ਜਾਕਟ ਦੀ ਤਾਂ ਨਹੀਂ ਲੋੜ। ਜੀਨ ਦਾ ਕੋਟ ਉੱਤੋਂ ਪਾ ਕੇ ਉਹ।
ਹਾਂ।
ਠੀਕ ਹੈ, ਚਲ ਠੀਕ।
ਤੇ ਉਹ ਰਹਿਣ ਦੀ, ਫਿਰ ਗਰਮੀ ਲੱਗੂ, ਠੀਕ ਹੈ?
ਚੱਲ।
ਚੈੱਕਦਾਰ ਸ਼ਰਟ ਪਾ ਕੇ ਨਾ ਇਹਦੇ ਨਾਲ ਤੇ ਕੋਟ ਪਾ ਲਈ, ਠੀਕ ਹੈ?
ਠੀਕ ਹੈ।
ਆਹ ਤੇਰੇ ਦਾਦੂ ਦੇ ਕੱਪੜੇ ਪ੍ਰੈਸ ਕਰਨੇ ਨੇ, ਮੇਰਾ ਸੂਟ ਤਾਂ ਹੋਇਆ ਹੀ ਪਿਆ।
ਚਲੋ ਹੁਣ ਥੋੜਾ ਜਿਹਾ ਪੜ੍ਹ ਵੀ ਲੈਂਦੇ ਹਾਂ, ਕਿਉਂਕਿ ਮੈਮ ਨੇ ਕੰਮ ਦਿੱਤਾ ਸੀ।
ਤੇ ਆਹ ਦੇਖੋ, ਮੰਮਾ ਤੇ ਚਾਚੀ ਦੇਖ ਰਹੇ ਨੇ ਪ੍ਰੀਤੀ ਬੂਆ ਜੀ ਦਾ ਵਲੌਗ ਤੇ ਦਾਦੀ ਉਹੀ ਆਪਣੀ ਕੱਪੜੇ ਬੈਗ ਦੀ ਸੈਟਿੰਗ ਹਲੇ ਹੋਈ ਨਹੀਂ, ਉਹ ਕਰੀ ਜਾਂਦੇ ਨੇ। ਤੇ ਮੈਂ ਹੁਣ ਫਟਾਫਟ ਆਪਣਾ ਪੜ੍ਹ ਲੈਂਦੀ ਹਾਂ ਕਿਉਂਕਿ ਪੜ੍ਹਨਾ ਵੀ ਜ਼ਰੂਰੀ ਹੈ। ਗਾਇਸ, ਹੁਣ ਅਸੀਂ ਚੱਲੇ ਹੈਗੇ ਸਬਜ਼ੀ ਮੰਡੀ, ਥੋੜਾ ਜਿਹਾ ਸਮਾਨ ਲਿਆਉਣਾ ਸੀ ਤੇ ਚਲੋ ਚੱਲਦੇ ਆਂ। ਅਸੀਂ ਹੁਣੀ ਸਬਜ਼ੀ ਲੈ ਕੇ ਜਿਹੜਾ ਹੈਗਾ ਘਰੇ ਐਂਟਰ ਹੋਏ ਸੀਗੇ ਤੇ ਆਹ ਦੇਖੋ ਉਰੇ ਚੱਪਲਾਂ ਦੀ ਤੰਬੂ ਜਿਹਾ ਬਣਾ ਕੇ ਮੰਜੇ ਦਾ ਬੈਠੇ ਨੇ ਇਹ। ਤੇ ਚੱਪਲਾਂ ਦੇਖੋ, ਇਹ ਫੁੱਲ ਨੇ ਸਜਾਵਟ ਵਾਸਤੇ, ਸਲਾਈਡ ਹੈ, ਵਾਹ। ਗਾਇਸ, ਹੁਣ ਅਸੀਂ ਜਾ ਰਹੇ ਲੱਸੀ ਲੈਣ। ਦੇਖੋ ਚਾਰੇ ਜਾਣੇ ਤੇ ਦੇਖੋ ਢੋਲੀ ਇੱਕ ਹੈ ਤੇ ਜਾਂ ਚਾਰ ਜਾਣੇ ਰਹੇ ਆ। ਹੁਣੀ ਸਾਡੇ ਮਗਰ ਢੱਠੇ ਪੈ ਗਏ ਸੀਗੇ, ਅਸੀਂ ਸਾਰੇ ਭੱਜ ਗਏ, ਮੈਂ ਤਾਂ ਕਿਸੇ ਦੇ ਘਰ ਹੀ ਵੜ ਗਈ।
ਲੱਸੀ ਮਹਿੰਗੀ ਪੈ ਗਈ।
ਕਿੰਨੇ ਸਾਰੇ ਨੇ ਮਗਰ ਪੈ ਗਏ ਸੀ ਸਾਡੇ, ਕਿਵੇਂ ਲੜੀ ਜਾਂਦੇ, ਇੱਕ ਸਿੱਧੂ ਇੱਕ ਏਕਮ। ਦੇਖੋ ਗਾਇਸ, ਸਾਡੇ ਸਾਰਿਆਂ ਦਾ ਜਿਹੜਾ ਹੈਗਾ ਮੋਏ ਮੋਏ ਹੋ ਗਿਆ ਤੇ ਅਸੀਂ ਦੇਖੋ ਲੈ ਕੇ ਗਏ ਸੀ, ਪਹਿਲਾਂ ਮੈਨੂੰ ਲੱਗੀ ਇੱਕ ਡੋਲੂ ਹੈ, ਪਰ ਨਹੀਂ, ਦੋ ਡੋਲੂ ਸੀਗੇ। ਤੇ ਅਸੀਂ ਲੱਸੀ ਲੈਣ ਗਏ ਸੀ, ਉੱਥੇ ਖਤਮ।
ਸਾਡੀ ਲੱਸੀ ਹੋ ਗਈ ਉੱਥੇ ਤਾਂ।
ਹੋਰ
ਲੱਸੀ ਨਹੀਂ ਮਿਲੀ।
ਗਏ ਆਏ ਤਿਆਰ ਹੋ ਕੇ ਵੀ ਪਤਾ ਨਹੀਂ ਕਿੰਨੀ ਕੁ ਲੈ ਆਉਣਗੇ ਤੇ ਮਿਲੀ ਕੁਛ ਵੀ ਨਹੀਂ।
ਢੋਲੀ ਖਾਲੀ।
ਨੇ ਦਾਦੀ ਦੇਖੋ ਸਾਰਿਆਂ ਨਾਲੋਂ ਤੇਜ਼।
ਉੱਥੇ ਮਿਲ ਲਈ ਮੜ ਜਾ, ਮੇਰੀ ਆਂਟੀ ਆ ਗਈ ਕ੍ਰਿਸ਼ਨਾ।
ਅਸੀਂ ਜਾਣੇ ਕ੍ਰਿਸ਼ਨਾ ਆਂਟੀ ਕੇ ਕਿਉਂਕਿ ਦਾਦੀ ਨੂੰ ਫੋਨ ਆ ਗਿਆ ਸੀ ਆਂਟੀ ਦਾ ਤੇ ਆਂਟੀ ਨੇ ਸਾਗ ਰੱਖਿਆ ਹੋਇਆ ਸੀ ਤੇ ਉਹ ਲੈ ਕੇ ਜਾਵਾਂਗੇ।
ਉਹੀ ਨੇ।
ਵੀ ਆਂਟੀ ਨੇ ਸਾਗ ਕੱਟ ਕੇ ਰੱਖਿਆ ਹੋਇਆ। ਕੱਟ ਕੇ ਸਾਗ ਇਹ? ਨਹੀਂ ਨਹੀਂ, ਇਹ ਤਾਂ ਮੇਥੀ ਹੈ।
ਸੁਕਾਉਣ ਵਾਸਤੇ।
ਆਓ ਜੀ ਪਾਓ।
ਹੋਰ।
ਮੈਂ ਕਿਹਾ ਚਲ ਉਹ ਲੈ ਜਾਓ, ਉਹ ਕਹਿੰਦੀ ਮੈਂ ਤਾਂ ਸਿੱਧਾ ਸ਼ੋਰੂਮ ਜਾਊਂਗੀ।
ਕੌਣ?
ਸੀਮਾ।
ਆਈ ਵੀ ਤੇ?
ਆਉਂਦੀ ਆ, ਰਾਚੀ ਆ।
ਅੱਛਾ, ਚੱਲ ਮਿਲ ਲੈਣੇ 2 ਮਿੰਟ, ਕਦੋਂ ਕੁ ਆਊਗੀ?
ਨਾ ਨਾ, ਹਾਲੇ ਤਾਂ ਚੱਲੀ ਆ।
ਅੱਛਾ।
ਘੰਟਾ ਲੱਗ ਜੂਗਾ ਮੁੱਲਾਪੁਰ ਤੋਂ।
ਪਾਲੋ ਜੱਫੀਆਂ, ਆਂਟੀ ਨੂੰ ਤਾਂ ਮਿਲ ਲਾ।
ਆਏ ਲੈ।
ਹੁਣ ਅਸੀਂ ਆ ਗਏ ਕ੍ਰਿਸ਼ਨਾ ਆਂਟੀ ਕੇ ਘਰੇ।
ਹਾਂ ਜੀ, ਪਾਲਕ ਆ ਕਿਆ?
ਦੇਖੋ।
ਸੁਕਾ ਕੇ ਵਧੀਆ ਬਣ ਜੂਗੀ।
ਨਹੀਂ, ਆਹਾ ਸਾਗ।
ਆਹੋ ਹਾਂ।
ਕਿਆ?
ਕੇਲਾ ਜਿਹਾ ਸਰੋਂ ਇਹ।
ਬਣਾਓ, ਦੱਸ ਸੁਕਾਉਣ ਨੂੰ ਜ਼ਰੂਰੀ ਮੱਥਾ ਮਾਰਨਾ ਖਾਣਾ ਹੁਣ ਤਾਜ਼ਾ ਤਾਜ਼ਾ।
ਠੀਕ ਹੋ ਆਂਟੀ ਤੁਸੀਂ? ਦਰਦ ਠੀਕ ਹੈ ਤੁਹਾਡਾ?
ਦਰਦ ਤਾਂ ਠੀਕ ਆ।
ਅੱਜ ਉਰਮਲਾ ਨੇ ਭੇਜਤਾ ਸੀ ਰਾਤ ਇੰਨਾ ਕੁ।
ਦਾਦੀ ਹੋਰੇ ਤਾਂ ਹੋ ਗਈ ਕ੍ਰਿਸ਼ਨਾ ਆਂਟੀ ਨਾਲ ਗੱਲਾਂ 'ਚ ਬਿਜ਼ੀ।
ਨਹੀਂ ਹਾਏ, ਬਸ ਉਹੀ ਹੋਰ।
ਤੇ ਗਾਇਸ ਦੇਖੋ, ਸਿੱਧੂ ਪਹਿਲਾਂ ਚੌਕ ਨਾਲ ਬਲੈਕ ਬੋਰਡ ਤੇ ਲਿਖ ਕੇ ਬਾਅਦ 'ਚ ਚੱਪਲ ਨੂੰ ਹੀ ਡਸਟਰ ਬਣਾ ਰੱਖਿਆ, ਜਰਾਬ ਇਹਦੀ ਉਹ ਪਈ ਦੇਖੋ। ਸਿੱਧੂ, ਆ ਨਵਾਂ ਡਸਟਰ ਆਇਆ ਕੋਈ?
ਨਹੀਂ।
ਫਿਰ ਆ ਕੀ ਹੈ? ਜੇ ਮੰਮਾ ਨੇ ਦੇਖ ਲਿਆ ਫਿਰ ਮੰਮਾ ਬੋਲਣਗੇ। ਦੇਖੋ ਚੱਪਲ ਨਹੀਂ ਲੱਗਿਆ ਪਿਆ ਮਟਾਉਣ। ਵੀ ਆ ਗਈ। ਸਿੱਧੂ, ਇਹਦੇ ਨਾਲ ਨਹੀਂ ਮਟਾਉਂਦੇ ਹੁੰਦੇ, ਠੀਕ ਹੈ? ਮੈਂ ਤੈਨੂੰ ਡਸਟਰ ਲੱਭ ਕੇ ਦਿੰਨੀ ਆ, ਠੀਕ ਹੈ? ਹਾਂ, ਅੱਗੇ ਤੋਂ ਆਏ ਤਾਂ ਪਹਿਲਾਂ ਮੇਰੀ ਗੱਲ ਸੁਣ, ਅੱਗੇ ਤੋਂ ਆਏ ਨਹੀਂ ਕਰਨਾ, ਠੀਕ ਹੈ? ਚੱਪਲ ਨਾਲ ਨਹੀਂ ਮਟਾਉਣਾ।
ਓ ਸਿੱਧੂ, ਅੱਗੇ ਤੋਂ ਚੱਪਲ ਨਾਲ ਨਹੀਂ ਮਟਾਉਣਾ, ਠੀਕ ਹੈ? ਹਾਂ, ਮੈਂ ਲਿਆ ਕੇ ਦਿੰਨੀ ਆ ਤੈਨੂੰ ਡਸਟਰ ਲੱਭ ਕੇ। ਮੰਮਾ ਗੁੰਨੀ ਜਾਂਦੇ ਨੇ ਆਟਾ, ਨਾਲ ਲਗਾਏ ਹੋਏ ਨੇ ਸ਼ਬਦ। ਤੇ ਦੇਖੋ, ਤੇ ਕੀ ਬਣਾਇਆ ਮੇਰੇ ਵਾਸਤੇ?
ਪਨੀਰ ਦੀ ਭੁਰਜੀ।
ਵੈਸੇ ਤਾਂ ਸਾਗ ਸੀ, ਮੈਂ ਹੀ ਕਿਹਾ ਵੀ ਪਨੀਰ ਦੀ ਭੁਰਜੀ ਬਣਾ ਦਿਓ ਮੈਨੂੰ। ਤੇ ਚਾਚੀ ਸਾਗ ਹੁਣ ਹਰ ਵਾਰੀ ਸਾਗ, ਰੋਜ਼ ਰੋਜ਼ ਸਾਗ।
ਤੂੰ ਸਾਗ ਵੀ ਖਾਇਆ ਕਰ। ਆਹ ਦੇਖ, ਅਸੀਂ ਵੀ ਸਾਗ ਖਾਵਾਂਗੇ।
ਸਾਰੇ ਕਿਤੇ ਸਾਗ ਸਾਗ। ਕ੍ਰਿਸ਼ਨਾ ਆਂਟੀ ਕੇ ਜਾਓ ਉੱਥੇ ਸਾਗ, ਇੱਥੇ ਆਓ ਉੱਥੇ ਸਾਗ, ਸਾਗ ਹੀ ਸਾਗ।
ਤੇ ਹੋਰ ਹਜੇ ਲੱਸੀ ਮਿਲੀ ਨਹੀਂ, ਸਾਗ ਨਾਲ ਲੱਸੀ ਪੀਣੀ ਸੀ ਅੱਜ, ਜੀ ਕਰਦਾ।
ਸਾਗ ਫਿਰ ਸਰਦੀਆਂ 'ਚ ਮਿਲੂਗਾ ਹੁਣ।
ਅਭੀ ਨੇ ਲਵਾ ਲਈ ਬੁੱਲ ਤੇ ਸੱਟ, ਦੇਖੋ ਇਹਦੇ ਖੂਨ ਨਿਕਲ ਗਿਆ ਸੀ ਜਦੋਂ ਮੰਮਾ ਹੋਰੇ ਪਾਠ ਕਰ ਰਹੇ ਸੀਗੇ।
ਮੈਂ ਕਿਹਾ ਸਾਗ ਫਿਰ ਸਰਦੀਆਂ 'ਚ ਮਿਲਣਾ ਹੁਣ।
ਸਹੀ ਗੱਲ ਹੈ, ਸਰਦੀਆਂ ਦਾ ਤੋਹਫਾ ਹੈ ਬਈ ਸਾਗ। ਹੁਣ ਜਾਣ ਵਾਲਾ ਨਾ, ਤਾਂ ਕਰਕੇ ਸਰਦੀਆਂ ਦਾ ਗਿਫਟ।
ਹਾਂ।
ਕੀ ਦਵਾਂ?
ਚੋਕ ਮੰਗਦੀ ਹੈ, ਦੱਸ ਹੁਣ ਮੈਂ ਕਿੱਥੋਂ
ਅਨਮੋਲ, ਚੱਲ
ਚੌਕ ਹੈ ਹੀ
ਲੱਭ ਕੇ ਦਵਾਂ?
ਮੈਂ ਰੋਟੀ ਬਣਾ ਲਈ, ਰੋਟੀ ਖਾ ਲਾ ਹੁਣ ਨਾਲ।
ਨਹੀਂ ਹੈਗਾ। ਸਿੱਧੂ ਨੇ ਵੀ ਪਤਾ ਨਹੀਂ ਕਿੱਥੋਂ ਲੈ ਲਿਆ ਚੌਕ ਚੱਕ ਕੇ, ਪਤਾ ਹੀ ਨਹੀਂ ਕਿੱਥੇ ਹੈ।
ਮੈਂ ਕੀ ਕਹਿ ਰਹੀ ਹਾਂ?
ਛੋਟਾ ਜਿਹਾ ਲੱਭ ਕੇ ਦੇਖ ਲਈ।
ਹੁਣ ਮੈਂ ਚਾਚੀ ਤੋਂ ਲਿੱਤੀ ਸੀ ਆਹ ਪਰਪਲ ਕਲਰ ਦੀ ਨੇਲ ਪੇਂਟ, ਕਿਉਂਕਿ ਆ ਮੈਨੂੰ ਵਧੀਆ ਲੱਗਦੀ ਹੈਗੀ, ਤੇ ਮੈਂ ਚਾਚੀ ਤੋਂ ਲੈ ਲਈ ਸੀ ਕਿਉਂਕਿ ਅਸੀਂ ਜਾਣਾ ਗਾ ਕੱਲ੍ਹ ਨੂੰ ਗੋਬਿੰਦਗੜ੍ਹ, ਤਾਂ ਮੈਂ ਕਿਹਾ ਚਲੋ ਲਾ ਲਾਂਗੇ। ਦੇਖੋ ਮੈਂ ਲਾਈ ਨਹੀਂ ਆ, ਰੈੱਡ ਜੀ ਲਾਈ ਹੋਈ ਸੀ, ਤਾਂ ਇਹਦੇ ਉੱਤੇ ਮੈਂ ਲਗਾ ਲੂੰਗੀ। ਤੇ ਦਾਦੀ ਦੇਖੀ ਜਾਂਦੇ ਨੇ ਕਿ ਆਪਣਾ ਨਾਟਕ ਦੇਖੋ ਚੱਲ ਰਿਹਾ ਹੈਗਾ ਟੀਵੀ। ਤੇ ਗਾਇਜ਼ ਡਿਨਰ ਆ ਗਿਆ, ਤੇ ਡਿਨਰ ਦੇ ਵਿੱਚ ਬਣੀ ਹੈ ਭੁਰਜੀ, ਜੋ ਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ। ਸਾਗ ਤਾਂ ਮੈਂ ਖਾਂਦੀ ਨਹੀਂ ਹੈਗੀ ਕਿਉਂਕਿ ਬਾਹਲੇ ਦਿਨ ਦੀ ਸਾਗ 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 ਹੋਈ ਜਾਂਦੀ ਹੈ, ਤਾਂ ਮੈਨੂੰ ਬਣਾਤੀ ਸੀਗੀ ਦਾਦੀ ਨੇ ਭੁਰਜੀ, ਤਾਂ ਮੈਂ ਇੰਨਾ ਖਾਊਂਗੀ। ਤੇ ਨਾਲ ਹੈ ਗਾਜਰ ਦਾ ਅਚਾਰ ਤੇ ਪਰੌਂਠੀ। ਕੀ ਹੋ ਗਿਆ ਬਈ ਇੰਨਾ ਰੌਲਾ ਪਾਇਆ ਏਕਮ, ਤੂੰ ਇਕੱਲੇ ਨਹੀਂ?
ਮੇਰਾ ਕਹਿਣਾ ਨਹੀਂ ਮੰਨਦਾ ਹੁਣ, ਆਪਦੇ ਵਾਰੀ ਕਹਿੰਦਾ ਠੀਕ ਹੈ ਠੀਕ ਹੈ। ਦੇਖ
ਕੀ ਕਹਿੰਦਾ ਇਹ?
ਬੋਤਲ ਖੋਲ ਹੁਣ। ਮੈਂ ਕਿਹਾ ਮੈਂ ਵੀ ਨਹੀਂ ਖੋਲਦੀ, ਜੇ ਮੇਰਾ ਕਹਿਣਾ ਨਹੀਂ ਮੰਨਦਾ, ਤੂੰ ਬਾਹਰ ਜਾਣਾ ਬਿਸਕੁਟ ਲੈ ਕੇ। ਹੁਣ ਜਾਈ।
ਹੋਰ ਫਿਰ ਕਹਿਣਾ ਨਹੀਂ ਮੰਨੇਗਾ, ਫਿਰ ਮੰਮਾ ਹੀ ਕਰੂ।
ਹੈਲੋ ਅਨਮੋਲ ਪੁੱਤ, ਮੈਂ ਤੌਲੀਏ ਦੀ ਕਿਹਾ ਸੀ ਸੱਚ, ਦੇਖ ਕੇ ਨਹੀਂ ਆਇਆ ਤੂੰ ਸਿੱਧੂ ਨਾਲ ਦਾ?
ਕਿਹੜਾ ਤੌਲੀਆ? ਅੱਛਾ, ਮੈਂ ਪੁੱਛਦੀ ਹੈਗੀ ਮੰਮਾ ਨੂੰ।
ਹਾਂ, ਮੰਮਾ ਨੂੰ ਪੁੱਛ ਕੇ ਆਈ ਫਿਰ ਰੋਟੀ ਕਰੇ ਮੈਨੂੰ ਲੋੜ ਪਊਗੀ, ਠੀਕ ਹੈ?
ਹਾਂ, ਮੈਂ ਪੁੱਛਦੀ ਹਾਂ। ਤੇ ਗਾਇਸ ਅਭੀ ਤੇ ਸਿੱਧੂ ਦਾ ਜਿਹੜਾ ਤੌਲੀਆ ਹੈ, ਉਹ ਹੋ ਗਿਆ ਸੀ ਐਕਸਚੇਂਜ। ਦੇਖੋ ਅਭੀ ਦਾ ਇੱਧਰ ਆ ਗਿਆ ਸੀ ਤੇ ਸਿੱਧੂ ਦਾ ਤਾਂ ਅਲਮਾਰੀ 'ਚ ਹੀ ਪਿਆ ਸੀ, ਤਾਂ ਦੇ ਆਉਂਦੇ ਹੈਗੇ। ਸਿੱਧੂ ਕਿੱਥੇ ਗਿਆ? ਹੋ ਚਾਚੀ ਕੱਪੜਿਆਂ ਦੇ ਵਿੱਚ ਹੀ ਆ ਗਿਆ ਸੀ ਇਹ।
ਹਾਂ, ਮੈਂ ਭੁੱਲ ਗਈ।
ਦੇਖ ਕੇ ਮੈਂ ਖੋਂਦਾ, ਮੈਂ ਕਿਹੜਾ ਲੈ ਜਾਊਂਗੀ ਨਾਲ?
ਇਹਦਾ ਹੀ ਹੈ ਇਹ।
ਮੈਂ ਲੈ ਕੇ ਜਾਊਂਗੀ ਦੱਸ ਨਾਲ? ਹਾਂ।
ਹੈ ਪਤਾ ਨੀ ਯਾਰ ਜਾ ਕੇ ਵੀ ਕਿਸ ਹਿਸਾਬ ਨਾਲ ਕਹਿਣਾ ਉਹਦਾ।
ਗਾਇਸ ਹੁਣੀ ਅਭੀ ਨੇ ਤੁਹਾਨੂੰ ਕਰਕੇ ਦਿਖਾਇਆ ਮੋਏ ਮੋਏ ਵਾਲਾ ਡਾਂਸ, ਦੇਖੋ ਇਹਨੇ ਕਿੰਨਾ ਵਧੀਆ ਕੀਤਾ ਸੀ। ਆ ਕੀ ਹੋ ਗਿਆ? ਅੱਖ ਚ ਉਂਗਲ ਵੱਜੀ ਉਹਦੀ ਮੇਰੀ। ਸੌਰੀ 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 ਸੌਰੀ, ਗਲਤੀ ਨਾਲ ਵੱਜ ਗਈ।
ਗਾਇਸ, ਦਾਦੀ ਵੀ ਹੁਣ ਸੌਣ ਦੀ ਤਿਆਰੀ 'ਚ ਹੈ।
ਦੋਨੇ ਜੀ ਅਸੀਂ ਇੱਕ ਨਾਲ ਮੇਰੀ ਪੋਤੀ ਆ ਉਹ।
ਦੇਖੋ, ਲੈ ਲਿਆ ਦਾਦੀ ਨੇ ਰਜਾਈ ਤੇ ਪੈ ਰਹੇ ਨੇ ਹੁਣ। ਚਲੋ ਆ ਜਾਓ ਵੀ, ਤੰਗ ਨਾ ਕਰੋ ਹੁਣ, ਸੋ ਲੈਣ ਦੋ ਦਾਦੀ ਹੋਰਿਆਂ ਨੂੰ।
ਬਿਮਾਰੀਆਂ ਦੀ ਜਾਂਦੀ ਨਹੀਂ ਰਹਿਣਾ ਨੀਗਾ ਰਿਹਾ ਫਿਰ।
ਚਲੋ, ਦਾਦੂ ਵੀ ਆ ਗਏ ਸੀ ਤੇ ਚਲੋ।
ਪਤਾ ਕੀ ਹੈ, ਇਹਨਾਂ ਦਾ ਬੱਚਿਆਂ ਦਾ ਹੁਣ ਮੂਹਰੇ ਪੇਪਰ ਸ਼ੁਰੂ ਹੋ।
ਆ ਸੀਗਾ ਸਾਗ ਜਿਹੜਾ ਅੱਜ ਦਾਦੀ ਨੇ ਬਣਾਇਆ ਹੈਗਾ। ਦੇਖੋ ਕਿੰਨਾ ਯਮੀ ਲੱਗ ਰਿਹਾ, ਪਰ ਮੈਂ ਤਾਂ ਖਾਧੀ ਹੈ ਪਨੀਰ ਦੀ ਭੁਰਜੀ। ਦੇਖੋ ਕਿੰਨਾ ਟੇਸਟੀ ਲੱਗ ਰਿਹਾ। ਗਾਇਸ, ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. Guys, ਹੁਣ ਅਸੀਂ ਜਾ ਰਹੇ ਹਾਂਗੇ ਚਾਰੋਂ ਜਾਣੇ ਲੱਸੀ ਲੈਣ, ਤੇ ਹੈਗਾ ਤੇ ਇੱਕ ਢੋਲੂ ਢੋਲੂ।